ਕਿਸੇ ਵੀ ਦੇਸ਼ ਦਾ ਜੇ ਯੂਥ ਇਕੱਠਾ ਹੋ ਜੇ, ਉਹ ਸਰਕਾਰਾਂ ਕਿਵੇਂ ਸੱਟ ਲੈਂਦਾ, ਇਹ ਨੇਪਾਲ ਵਾਲਿਆਂ ਨੇ ਕਰਕੇ ਦਿਖਾਇਆ। ਪਿਛਲੇ 24 ਘੰਟਿਆਂ 'ਚ ਨੇਪਾਲ 'ਚ ਬਹੁਤ ਕੁਝ ਹੋਇਆ। ਉੱਥੋਂ ਦਾ ਪ੍ਰਧਾਨ ਮੰਤਰੀ KP Sharma Oli ਆਪਦਾ ਅਸਤੀਫਾ ਦੇ ਚੁੱਕਿਆ। ਨੇਪਾਲ ਦਾ ਪਾਰਲੀਮੈਂਟ ਹਾਊਸ ਅੱਗ ਨਾਲ ਮੱਚ ਕੇ ਸਵਾਹ ਹੋ ਚੁੱਕਿਆ। 20 ਤੋਂ ਵੀ ਜ਼ਿਆਦਾ ਸਕੂਲ ਕਾਲਜ ਜਾਣ ਵਾਲੇ ਜਵਾਕ ਮਾਰੇ ਜਾ ਚੁੱਕੇ ਆ। ਹੁਣ ਇਹ ਸਾਰਾ ਕੁਝ ਸ਼ੁਰੂ ਕਿੱਥੋਂ ਹੋਇਆ, ਆਜੋ ਵੇਖੀਏ। ਸੋ ਨੇਪਾਲ ਦਾ ਯੂਥ, ਜਿਹਨੂੰ ਆਪਾਂ Gen Z generation ਕਹਿ ਦਿੰਦੇ ਆ, ਉਹਨਾਂ ਨੇ ਉੱਥੋਂ ਦੇ ਮੰਤਰੀਆਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕਰਤਾ ਸੀ। ਮਤਲਬ ਆਨਲਾਈਨ ਆ ਕੇ ਉਹਨਾਂ ਦਾ ਪਰਦਾਫਾਸ਼ ਕਰਨਾ ਸ਼ੁਰੂ ਕਰਤਾ ਸੀ ਕਿ ਕਿਵੇਂ ਉਹ ਆਪਣਾ Corruption ਨਾਲ ਕਮਾਇਆ ਹੋਇਆ ਕਾਲਾ ਪੈਸਾ ਬਾਹਰ ਸਵਿਸ ਬੈਂਕਾਂ 'ਚ ਭੇਜ ਰਹੇ ਆ ਤੇ ਕਿਵੇਂ ਆਪਦੀ ਫੈਮਿਲੀ ਨੂੰ ਬਾਹਰਲੇ ਦੇਸ਼ਾਂ 'ਚ ਸੈਟਲ ਕਰ ਰਹੇ ਆ। ਨੇਪਾਲ ਦੇ ਯੂਥ ਨੇ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ, ਜਿੱਥੇ ਉਹ ਇਹ ਵੱਡੇ ਵੱਡੇ ਮੰਤਰੀਆਂ ਦੇ ਜਿਹੜੇ ਜਵਾਕ ਬਾਹਰ ਬੈਠੇ ਆ, ਉਹਨਾਂ ਦੀ ਐਸ਼ ਭਰੀ ਲਾਈਫ ਐਕਸਪੋਜ਼ ਕਰ ਰਹੇ ਸੀ ਤੇ ਸਾਰੀ ਕੈਲਕੂਲੇਸ਼ਨ ਦੇ ਰਹੇ ਸੀ ਕਿ ਉਹਨਾਂ ਕੋਲੇ ਇੰਨਾ ਪੈਸਾ ਆ ਕਿੱਥੋਂ ਰਿਹਾ। ਤੇ ਫਿਰ ਇਹਦੇ ਚੱਲਦੇ ਘਬਰਾ ਕੇ ਨੇਪਾਲ ਦੀ ਸਰਕਾਰ ਨੇ ਇੱਕ ਆਰਡਰ ਪਾਸ ਕੀਤਾ। ਉਹ ਕਹਿੰਦੇ, ਇਦੂੰ ਪਹਿਲਾਂ ਕਿ ਸਾਡੇ ਕੰਮਾਂ ਤੋਂ ਹੋਰ ਪਰਦੇ ਉੱਠਣ, ਸਾਰਾ ਸੋਸ਼ਲ ਮੀਡੀਆ ਹੀ ਬੈਨ ਕਰ ਦਿਓ। ਮਤਲਬ ਤੁਹਾਡਾ Google, YouTube, Facebook, Instagram, even ਕਿ WhatsApp ਤੇ ਵੀ ਬੈਨ ਲਾਤਾ, ਤਾਂ ਕਿ ਲੋਕ ਇੱਕ ਦੂਜੇ ਨਾਲ ਗੱਲਬਾਤ ਹੀ ਨਾ ਕਰ ਸਕਣ। ਇਸ Corruption ਮਤਲਬ ਭ੍ਰਿਸ਼ਟਾਚਾਰ ਨੂੰ ਲੈ ਕੇ ਜੋ ਧਰਨਾ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਸੀ, ਇਹ ਸੋਸ਼ਲ ਮੀਡੀਆ ਬੈਨ ਨੇ ਲੋਕਾਂ 'ਚ ਹੋਰ ਗੁੱਸਾ ਭਰਤਾ ਤੇ ਹੋਰ ਲੋਕ ਸੜਕਾਂ ਤੇ ਆ ਗਏ ਕਿ ਸਾਡੀ ਆਵਾਜ਼ ਨੂੰ ਜਾਂ ਸੱਚ ਨੂੰ ਦਬਾਇਆ ਜਾ ਰਿਹਾ। ਇਸ ਧਰਨੇ ਦੇ ਚੱਲਦੇ 20 ਤੋਂ ਵੀ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਆ, ਜਿਹੜੇ ਸਕੂਲ ਕਾਲਜ ਵਾਲੇ ਸਟੂਡੈਂਟ ਸੀ, ਜਿਨ੍ਹਾਂ ਦੇ ਯੂਨੀਫਾਰਮ ਪਾਈ ਸੀ ਤੇ ਗਲ ਵਿੱਚ ਸਕੂਲ ਵਾਲੀ ਆਈਡੀ ਸੀ। ਤੇ ਇੱਥੇ ਹੀ ਸਾਰਾ ਕੰਮ ਖਰਾਬ ਹੋਇਆ ਤੇ ਇਸ ਤੋਂ ਬਾਅਦ ਸਾਰੀ ਪਬਲਿਕ ਨੇ ਗੁੱਸੇ ਵਿੱਚ ਆ ਕੇ ਪਾਰਲੀਮੈਂਟ ਹਾਊਸ ਤੇ ਅਟੈਕ ਕੀਤਾ ਤੇ ਉਹਨੂੰ ਅੱਗ ਲਾਤੀ। ਇਹ ਸਭ ਦੇ ਚੱਲਦੇ ਅੰਡਰ ਪ੍ਰੈਸ਼ਰ ਆ ਕੇ ਨੇਪਾਲ ਦੇ ਪ੍ਰਧਾਨ ਮੰਤਰੀ KP Sharma Oli ਨੇ ਆਪ ਦਾ ਅਸਤੀਫਾ ਦਿੱਤਾ ਤੇ ਨਾਲ ਹੀ ਉੱਥੋਂ ਦੇ ਗ੍ਰਹਿ ਮੰਤਰੀ ਮਤਲਬ ਕਿ ਹੋਮ ਮਿਨਿਸਟਰ Rakesh Lekhak ਨੇ ਵੀ ਆਪ ਦਾ ਅਸਤੀਫਾ ਦਿੱਤਾ। ਇੱਕ ਦੇਸ਼ ਦੇ ਯੂਥ ਵਿੱਚ ਇੰਨੀ ਪਾਵਰ ਹੁੰਦੀ ਹੈ ਜੇ ਉਹ ਇਕੱਠੇ ਹੋ ਜਾਣ। ਇੱਕ ਦਿਨ 'ਚ ਨੇਪਾਲ ਦੀ ਸਰਕਾਰ ਸੱਟ ਲਈ ਉਹਨਾਂ ਨੇ, ਜਿਹੜੀ Gen Z generation ਨੂੰ ਸਾਰੇ ਨਿਕੰਮਾ ਕਹਿੰਦੇ ਸੀ, ਉਹਨਾਂ ਨੇ ਅੱਜ ਸਾਰਿਆਂ ਦਾ ਦਿਲ ਜਿੱਤ ਲਿਆ।